ਇਹ ਰੇਟ ਕੱਟ ਇਸ ਕਰਕੇ ਕੀਤਾ ਕਿ ਜਿਹੜੀ US job market ਆ ਬਹੁਤ ਕਮਜ਼ੋਰ ਆ, ਨਾ ਕਿ ਇਸ ਕਰਕੇ ਕੀਤਾ ਵੀ ਸਾਡੇ ਉੱਤੇ ਕਿਸੇ ਕਿਸਮ ਦਾ ਰਾਜਨੀਤਿਕ ਦਬਾਅ ਆ। ਰਾਸ਼ਟਰਪਤੀ ਟਰੰਪ ਜਰੋਮ ਪੋਵਲ ਨੂੰ ਪਸੰਦ ਨਹੀਂ ਸੀ ਕਰਦੇ। ਉਹ ਕਹਿੰਦੇ ਸੀ ਵੀ ਇਹਦੇ ਕਰਕੇ ਅਮਰੀਕਾ ਦੀ ਇਕਨੋਮੀ ਉਹ ਖਰਾਬ ਹੋ ਰਹੀ ਹੈ। 19 ਲੱਖ ਬੰਦਾ ਪਿਛਲੇ 6 ਮਹੀਨਿਆਂ ਤੋਂ ਨੌਕਰੀ ਲੱਭਦਾ ਫਿਰਦਾ। 19 ਲੱਖ ਬੰਦੇ ਨੂੰ 6 ਮਹੀਨੇ ਤੋਂ ਪਹਿਲਾਂ ਨੌਕਰੀ ਨਹੀਂ ਮਿਲਦੀ। ਜਿੱਦਾਂ ਜਿੱਦਾਂ ਰੇਟ ਕੱਟ ਹੋਣਗੇ, ਉਦਾਂ ਉਦਾਂ ਮਹਿੰਗਾਈ ਵਧੂਗੀ। ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜੇ ਕੱਲ ਖਬਰ ਆਈ ਸੀ ਕਿ ਇੰਟਰਸਟ ਰੇਟ ਕੱਟ ਕਰ ਦਿੱਤੇ ਗਏ ਆ, Federal Reserve ਨੇ ਜਿਹੜਾ ਮੇਨ ਇੰਟਰਸਟ ਰੇਟ ਆ 0.25% ਘਟਾ ਦਿੱਤਾ, ਜਾਂ ਕੁਆਟਰ ਪੁਆਇੰਟ ਜਿਹਨੂੰ ਕਹਿੰਦੇ ਆ। ਪਹਿਲਾ ਕੱਟ ਆ ਇਹ ਦਸੰਬਰ ਤੋਂ ਬਾਅਦ। ਰੀਜ਼ਨ ਇਹਦਾ ਬੜਾ ਸਾਫ਼ ਆ। ਫੈਡਰਲ ਨੇ, ਜਿਹੜਾ Federal Reserve ਆ, ਉਹਨਾਂ ਨੇ ਇਹ ਕਿਹਾ ਆ ਕਿ ਅਸੀਂ ਇਸ ਕਰਕੇ ਕੰਮ ਕੀਤਾ, ਇਹ ਰੇਟ ਕੱਟ ਇਸ ਕਰਕੇ ਕੀਤਾ ਕਿ ਜਿਹੜੀ US job market ਆ ਬਹੁਤ ਕਮਜ਼ੋਰ ਆ, ਨਾ ਕਿ ਇਸ ਕਰਕੇ ਕੀਤਾ ਵੀ ਸਾਡੇ ਉੱਤੇ ਕਿਸੇ ਕਿਸਮ ਦਾ ਰਾਜਨੀਤਿਕ ਦਬਾਅ ਆ। ਇਹ ਮਾਮਲਾ ਪਹਿਲਾਂ ਵੀ ਬਹੁਤ ਚਰਚਾ ਦੇ ਵਿੱਚ ਆਇਆ ਸੀ ਤੇ ਹੁਣ ਫੇਰ ਉਹਦੇ ਉੱਤੇ ਹੈਗਾ। ਰਾਸ਼ਟਰਪਤੀ ਟਰੰਪ ਜਿਹੜੇ Federal Reserve ਮਤਲਬ ਇੱਕ ਇਹੋ ਜਿਹੀ ਬਾਡੀ ਹੈ ਅਮਰੀਕਾ ਦੇ ਵਿੱਚ ਜਿਹੜੀ, ਜਿੱਦਾਂ ਕੈਨੇਡਾ ਦੇ ਵਿੱਚ ਬੈਂਕ ਆਫ ਕੈਨੇਡਾ ਆ, ਇਹ ਡਿਸਾਈਡ ਕਰਦੀ ਆ ਕਿ ਕਦੋਂ ਇੰਟਰਸਟ ਰੇਟ ਘਟਾਉਣੇ ਆ, ਕਦੋਂ ਵਧਾਉਣੇ ਆ। ਉਹਦੇ ਗਵਰਨਰ ਹੁੰਦੇ ਆ 7 ਉਹਦੇ ਵਿੱਚ, ਤੇ ਉਹ ਗਵਰਨਰ ਜਿਹੜੇ ਨੇ ਫਿਰ ਉਹ ਗਵਰਨਰ ਜਿਹੜੇ ਅਪਾਇੰਟ ਕੀਤੇ ਜਾਂਦੇ ਆ ਰਾਸ਼ਟਰਪਤੀ ਵੱਲੋਂ। ਉਹਨਾਂ ਦੀ 14 ਸਾਲ ਦੀ ਟਰਮ ਹੁੰਦੀ ਆ। ਕੋਈ ਰਾਸ਼ਟਰਪਤੀ ਜਿੱਦਾਂ ਜਿੱਦਾਂ ਆਈ ਜਾਂਦੇ ਆ, ਉਹ ਕਰੀ ਜਾਂਦੇ ਆ। ਕਈ ਵਾਰੀ ਉੱਥੇ ਕੰਜ਼ਰਵੇਟਿਵ ਵੱਧ ਜਾਂਦੇ ਆ, ਕਈ ਵਾਰੀ ਉੱਥੇ ਰਿਪਬਲਿਕਨ ਵੱਧ ਜਾਂਦੇ ਆ ਤੇ ਐਸੇ ਤਰ੍ਹਾਂ। ਪਰ ਉਹਦਾ ਮਕਸਦ ਇਹ ਹੁੰਦਾ ਕਿ ਇਹ ਕਿਸੇ ਰਾਜਨੀਤੀ ਦੇ ਵਿੱਚ ਨਾ ਹੋਵੇ। ਜਿਹੜਾ Federal Reserve ਆ, ਇਹਦਾ ਉਹਦੇ ਤੋਂ ਪ੍ਰਭਾਵ, ਰਾਜਨੀਤੀ ਦਾ ਪ੍ਰਭਾਵ ਨਾ ਹੋਵੇ। ਇੱਥੇ ਜਿਹੜਾ ਜਰੋਮ ਪੇਵਲ ਜਿਹੜੇ Federal Reserve ਦੇ ਚੇਅਰਮੈਨ ਨੇ, ਉਹਨਾਂ ਨੇ ਖਾਸ ਤੌਰ ਦੇ ਉੱਤੇ ਰੇਟ ਕੱਟ ਦੇ ਨਾਲ ਇਹ ਗੱਲ ਕਹੀ ਆ ਵੀ ਅਸੀਂ ਜੋ ਕੁਝ ਕੀਤਾ ਜੌਬ ਮਾਰਕੀਟ ਨੂੰ ਧਿਆਨ ਦੇ ਵਿੱਚ, ਇਕਨੋਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤਾ ਆ, ਇਸ ਕਰਕੇ ਨਹੀਂ ਕੀਤਾ ਸਾਡੇ ਤੇ ਰਾਜਨੀਤਿਕ ਦਬਾਅ ਆ। ਸੋ ਇਸ ਕਰਕੇ ਉਹ ਜ਼ਿਕਰ ਕਿ ਉਹ ਰਾਜਨੀਤਿਕ ਦਬਾਅ ਹੈ ਕੀ ਆ। ਉਹ ਰਾਜਨੀਤਿਕ ਦਬਾਅ ਇਹ ਆ ਕਿ ਇਕਨੋਮੀ ਦੇ ਵਿੱਚ ਤੇ ਜਿਹੜਾ ਪਾਰਟੀ ਰਾਜ ਕਰ ਰਹੀ ਆ ਅਮਰੀਕਾ ਦੇ ਵਿੱਚ, ਉਹਦੇ ਵਿਚਕਾਰ ਜਿਹੜਾ ਬਚਾਅ ਆ ਜਾਂ ਉਹ ਸਿੱਧਾ ਦਖਲ ਅੰਦਾਜ਼ੀ ਆ, ਉਹਨੂੰ ਇਹ Federal Reserve ਹੈਂਡਲ ਕਰਦਾ। ਇਹ ਸਿੱਧਾ ਰਾਸ਼ਟਰਪਤੀ ਦੇ ਹੁਕਮ ਨੂੰ ਨਹੀਂ ਮੰਨਦਾ। ਇਹ ਇੱਕ ਆਪਣੇ ਆਪ ਦੇ ਵਿੱਚ ਸੁਤੰਤਰ ਬਾਡੀ ਆ, ਇਹਨਾਂ ਦੇ ਆਪਣੇ ਫੈਸਲੇ ਹੁੰਦੇ ਆ ਜਿਹੜੇ ਪੋਲਿਟਿਕਸ ਤੋਂ। ਹੁਣ ਪਹਿਲਾਂ ਬਾਈਡਨ ਸੀਗੇ, ਉਦੋਂ ਵੀ ਜਰੋਮ ਪੋਵਲ ਸੀਗੇ, ਹੁਣ ਟਰੰਪ ਆ ਗਏ, ਉਦੋਂ ਵੀ ਜਰੋਮ ਪੋਵਲ ਇਹਦੇ ਚੇਅਰਮੈਨ ਨੇ। ਸੋ ਪਰ ਰਾਸ਼ਟਰਪਤੀ ਟਰੰਪ ਜਰੋਮ ਪੋਵਲ ਨੂੰ ਪਸੰਦ ਨਹੀਂ ਸੀ ਕਰਦੇ। ਉਹ ਕਹਿੰਦੇ ਸੀ ਵੀ ਇਹਦੇ ਕਰਕੇ ਅਮਰੀਕਾ ਦੀ ਇਕਨੋਮੀ ਉਹ ਖਰਾਬ ਹੋ ਰਹੀ ਆ। ਉਹਦਾ ਕਾਰਨ ਇਹ ਆ ਵੀ ਇੰਟਰਸਟ ਰੇਟ ਨਹੀਂ ਘਟਾ ਰਹੇ, ਤੇ ਹੁਣ ਇੰਟਰਸਟ ਰੇਟ ਜਿਹੜੇ ਆ ਉਹਨਾਂ ਨੇ ਘਟਾ ਦਿੱਤੇ ਆ। ਪਿੱਛੇ ਜਿਹੇ ਇਹਨਾਂ ਨੇ ਇੱਕ ਉਹ ਗਵਰਨਰ ਜਿਹੜੇ 7 ਹੈਗੇ, ਉਹਨਾਂ ਦੇ ਵਿੱਚੋਂ ਇੱਕ ਨੂੰ ਜਿਹੜੀ ਕੱਢਣ ਦੀ ਗੱਲ ਵੀ ਕੀਤੀ ਸੀਗੀ। ਸੋ ਇਹ ਉੱਥੇ ਪੋਲਿਟਿਕਸ ਕਿਤੇ ਨਾ ਕਿਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਹੁੰਦੀ ਨਹੀਂ, ਕਿਉਂਕਿ ਉਹਨਾਂ ਦੇ ਆਪਣੇ ਫੈਸਲੇ ਨੇ।
ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹ ਬਹੁਤ ਵੱਡਾ, ਪਹਿਲਾਂ ਤੋਂ ਚਾਹੁੰਦੇ ਸੀਗੇ ਤੇ ਹੁਣ ਉਹਨਾਂ ਨੇ ਕਿਹਾ ਵੀ ਹੁਣ ਜਿਹੜੀ ਹਾਊਸਿੰਗ ਮਾਰਕੀਟ ਆ ਬਿਲਕੁਲ ਉੱਤੇ ਚਲੇ ਜਾਣੀ, ਇਹਦੇ ਨਾਲ ਬਹੁਤ ਸਾਰਾ ਫਾਇਦਾ ਹੋਊਗਾ। ਸਟਾਕ ਮਾਰਕੀਟ ਜਿਹੜੀ ਆ ਪਹਿਲਾਂ ਉਹ ਉੱਤੇ ਨੂੰ ਚਲੇ ਗਈ, ਬਾਅਦ ਦੇ ਵਿੱਚ ਉਹਦੇ ਉੱਤੇ ਵੀ ਜਿਹੜਾ S&P ਆ 500 ਤੇ ਜਿਹੜਾ ਨੈਸਡੈਕ ਆ ਉਹ ਵੀ ਥੱਲੇ ਨੂੰ ਗਿਆ। ਹਾਊਸਿੰਗ ਦੇ ਉੱਤੇ ਇੰਪੈਕਟ ਪਊਗਾ ਇਹਦਾ। ਹਾਊਸਿੰਗ ਦੇ ਉੱਤੇ ਇੰਪੈਕਟ ਇਸ ਕਰਕੇ ਪਊਗਾ ਕਿ ਮਾਹਰ ਇਹ ਕਹਿੰਦੇ ਆ ਵੀ ਇਮੀਡੀਏਟਲੀ ਤਾਂ ਨਹੀਂ ਪੈਣਾ, ਪਰ ਲੌਂਗ ਟਰਮ ਜਿਹੜਾ ਆ, ਖਾਸ ਕਰ ਉਹ ਲੋਕ ਜਿਨ੍ਹਾਂ ਕੋਲੇ ਐਡਜਸਟੇਬਲ ਰੇਟ ਮਾਰਗੇਜ ਆ, ਉਹਨਾਂ ਦੇ ਉੱਤੇ ਇਹਦਾ ਸਿੱਧਾ ਅਸਰ ਪੈਣ ਦੀ ਸੰਭਾਵਨਾ ਜ਼ਰੂਰ ਆ। ਚੇਅਰ ਜਿਹੜੇ ਜਰੋਮ ਪਾਵਲ ਨੇ, ਉਹਨਾਂ ਨੇ ਕਿਹਾ ਕਿ ਇਹ ਰਿਸਕ ਮੈਨੇਜਮੈਂਟ ਕੱਟ ਆ। ਮਤਲਬ ਇਹ ਆ ਕਿ Federal Reserve ਜਿਹੜੀ ਸਲੋ ਡਾਊਨ ਆ ਉਹਦੇ ਲਈ ਰੇਟ ਕੱਟ ਕਰਨਾ ਚਾਹੁੰਦੇ ਆ, ਪਰ ਵੱਡੇ ਕੱਟ ਨਹੀਂ ਲੱਗ ਸਕਦੇ। ਇਹ ਬਹੁਤ, ਕਿਉਂਕਿ ਮਹਿੰਗਾਈ ਬਹੁਤ ਵੱਡਾ ਕਾਰਨ ਆ ਇਹਦੇ ਵਿੱਚ। ਜਿਹੜਾ Federal Reserve ਆ ਉਹ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀਕਰ ਜੌਬ ਮਾਰਕੀਟ, ਲੋਕਾਂ ਕੋਲੇ ਨੌਕਰੀਆਂ ਹੈ ਨਹੀਂ। 19 ਲੱਖ ਬੰਦਾ ਪਿਛਲੇ 6 ਮਹੀਨਿਆਂ ਤੋਂ ਨੌਕਰੀ ਲੱਭਦਾ ਫਿਰਦਾ, 19 ਲੱਖ ਬੰਦੇ ਨੂੰ 6 ਮਹੀਨੇ ਤੋਂ ਪਹਿਲਾਂ ਨੌਕਰੀ ਨਹੀਂ ਮਿਲਦੀ। ਦੂਜੇ ਪਾਸੇ ਮਹਿੰਗਾਈ ਵੱਧ ਆ। ਇਹ ਹੁਣ ਬਹੁਤ ਇੱਕ ਇਦਾਂ ਦੀ ਸਿਚੁਏਸ਼ਨ ਜਿਹੜੀ ਕੈਨੇਡਾ ਨਾਲੋਂ ਕਿਉਂ ਵੱਖਰੀ ਆ? ਕੈਨੇਡਾ 'ਚ ਮਹਿੰਗਾਈ ਥੱਲੇ ਆ। ਜਦੋਂ ਇਹਦਾ ਸੀ ਮਤਲਬ ਕੀ ਹੁੰਦਾ, ਜਦੋਂ ਇਹ ਰੇਟ ਕੱਟ ਕਰਦੇ ਆ, ਇੰਟਰਸਟ ਰੇਟ ਘਟਾ ਦਿੱਤੇ ਤਾਂ ਹੋਣਾ ਕੀ ਆ? ਇੰਟਰਸਟ ਰੇਟ ਘਟਾਉਣ ਦੇ ਨਾਲ ਲੋਕਾਂ ਦੀ ਜੇਬ ਦੇ ਵਿੱਚ ਪੈਸੇ ਜ਼ਿਆਦਾ ਆਉਣੇ ਆ। ਜਿਹਨੇ ਜਿਹਨੇ ਜਿੱਥੋਂ ਜਿੱਥੋਂ ਕਰਜ਼ਾ ਲਿਆ, ਚਾਹੇ ਕ੍ਰੈਡਿਟ ਕਾਰਡ ਆ ਜਾਂ ਉਹਦੇ ਕੋਲੇ ਜਿਹੜੀ ਐਡਜਸਟੇਬਲ ਮਾਰਗੇਜ ਆ, ਲਾਈਨ ਆਫ ਕ੍ਰੈਡਿਟ ਆ, ਕੁਛ ਵੀ ਆ, ਜਾਂ ਕੋਈ ਬਿਜ਼ਨਸ ਲੋਨ ਆ, ਉਹ ਸਾਰੇ ਕੁਛ ਦੇ ਉੱਤੇ ਸਿੱਧਾ ਅਸਰ ਪੈਣਾ, ਆਮ ਲੋਕਾਂ ਦੇ ਉੱਤੇ ਸਿੱਧਾ ਅਸਰ ਪੈਣਾ। ਹੋ ਸਕਦਾ ਕਿਸੇ ਨੂੰ ਮਹੀਨੇ ਦਾ $200 ਬਚੇ, ਕਿਸੇ ਨੂੰ 2000 ਬਚੇ, ਕਿਸੇ ਨੂੰ 20,000 ਬਚੇ। ਉਹ ਜਿਹੜਾ ਜਿਹੜਾ ਪੈਸਾ ਇੰਟਰਸਟ ਰੇਟ ਦੇ ਨਾਲ ਬਚ ਜਾਂਦਾ, ਫਿਰ ਉਹ ਪੈਸਾ ਮਾਰਕੀਟ ਦੇ ਵਿੱਚ ਆਉਂਦਾ। ਜੇ ਇਸ ਸਧਾਰਨ ਪਰਿਵਾਰ ਨੂੰ $200-300 ਮਹੀਨੇ ਦਾ ਇੰਟਰਸਟ ਰੇਟ ਘਟਣ ਦੇ ਨਾਲ $200 ਬਚ ਗਿਆ, ਉਹਨੇ ਉਹ ਪੈਸਾ ਖਰਚਣਾ ਹੈ। ਖਰਚੂਗਾ ਕਿੱਥੇ ਉਹ? ਜਾਂ ਤਾਂ ਉਹਦਾ ਕੁਛ ਸਮਾਨ ਖਰੀਦੂਗਾ, ਅਪਲਾਇੰਸਸ ਜਾਂ ਕਾਰਾਂ ਖਰੀਦੂਗਾ, ਜਾਂ ਬਾਹਰ ਕਿਤੇ ਖਾਣਾ ਖਾਣ ਜਾਊਗਾ, ਜਾਂ ਟਰੈਵਲ ਕਰੂਗਾ। ਉਹ ਪੈਸਾ ਖਰਚੂਗਾ, ਮਾਰਕੀਟ ਦੇ ਵਿੱਚ ਆਊਗਾ। ਜਦੋਂ ਸਾਰੇ ਲੋਕ ਹੀ ਪੈਸਾ ਖਰਚਣ ਲੱਗ ਜਾਣਗੇ, ਮਾਰਕੀਟ ਦੇ ਵਿੱਚ ਆਉਣ ਲੱਗ ਜਾਣਗੇ, ਚੀਜ਼ਾਂ ਖਰੀਦਣ ਲੱਗ ਪੈਂਦੇ, ਮੰਨ ਲਓ ਕਾਰਾਂ ਖਰੀਦਣ ਲੱਗ ਜਾਂਦੇ ਆ, ਜਾਂ ਘਰ, ਜਾਂ ਕੋਈ ਸਮਾਨ, ਫਰਨੀਚਰ, ਕੁਛ ਵੀ ਖਰੀਦਣ ਲੱਗ ਜਾਂਦੇ ਆ। ਜਦੋਂ ਖਰੀਦਣ ਵਾਲੇ ਜ਼ਿਆਦਾ ਹੋ ਜਾਣਗੇ ਤਾਂ ਜਿਹੜੀਆਂ ਮਾਰਕੀਟ ਦੇ ਵਿੱਚ ਚੀਜ਼ਾਂ ਪਈਆਂ ਉਹ ਘਟ ਜਾਣਗੀਆਂ। ਜਦੋਂ ਘਟ ਜਾਣਗੀਆਂ, ਖਰੀਦਣ ਵਾਲੇ ਜ਼ਿਆਦਾ ਹੋਣਗੇ, ਚੀਜ਼ਾਂ ਮਹਿੰਗੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਉਹਦੀ ਕੀਮਤ ਵਧਣੀ ਸ਼ੁਰੂ ਹੋ ਗਈ ਜਿਹੜੀ ਕਿ ਪਹਿਲਾਂ ਹੀ ਜ਼ਿਆਦਾ ਆ। ਸੋ ਰੇਟ ਕੱਟ ਦੇ ਨਾਲ ਨੁਕਸਾਨ ਇਹ ਹੋ ਸਕਦਾ ਕਿ ਮਹਿੰਗਾਈ ਵੱਧ ਸਕਦੀ ਹੈ। ਸੋ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਉਹ ਜਿਹੜੀ ਜਰੋਮ ਪੋਵਲ ਨੇ ਗੱਲ ਕਹੀ ਆ ਕਿ ਅਸੀਂ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਪਾਸੇ ਜੌਬ ਮਾਰਕੀਟ, ਇੱਕ ਸਲੋ ਇਕਨੋਮੀ ਨੂੰ ਕਿਸੇ ਤਰ੍ਹਾਂ ਤੇਜ਼ ਕਰਨਾ ਜ਼ਰੂਰੀ ਆ, ਇਹ ਬਣਾਉਣਾ ਜ਼ਰੂਰੀ ਆ ਕਿ ਲੋਕ ਪੈਸਾ ਖਰਚਣ, ਦੂਜੇ ਪਾਸੇ ਮਹਿੰਗਾਈ ਨੂੰ ਕਾਬੂ ਰੱਖਣਾ ਜ਼ਰੂਰੀ ਆ। ਜਿੱਦਾਂ ਜਿੱਦਾਂ ਰੇਟ ਕੱਟ ਹੋਣਗੇ ਉਦਾਂ ਉਦਾਂ ਮਹਿੰਗਾਈ ਵਧੂਗੀ। ਸੋ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜਾ ਪਰ ਇਹਦੇ ਨਾਲ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਖੁਸ਼ ਨੇ ਤੇ ਉਹਨਾਂ ਨੂੰ ਲੱਗਿਆ ਵੀ ਜਾਂ ਉਹ ਕਹਿ ਰਿਹਾ ਕਿ ਇਹ ਬਹੁਤ ਵੱਡੀ ਚੀਜ਼ ਆ ਜਿਹੜੀ ਇੱਥੇ ਇਸ ਵੇਲੇ ਵਾਪਰ ਰਹੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।